ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਬਣਾਉਣੇ ਆਪਾਂ ਦੁਪਹਿਰ ਦੀ ਚਾਹ, ਤੇ ਟਾਈਮ ਹੋ ਗਿਆ ਤਿੰਨ ਵੱਜ ਗਏ ਨੇ। ਮੈਂ ਪਹਿਲਾਂ ਆਰਾਮ ਕੀਤਾ, ਰੋਟੀ ਖਾ ਕੇ ਮੈਂ ਪੈ ਗਈ ਸੀ ਸਾਢੇ ਬਾਰਾਂ ਵਜੇ, ਜਿਵੇਂ ਪਈਆਂ ਹੁਣ ਉੱਠੀਆਂ ਰੋਟੀ ਖਾ ਕੇ। ਚਲੋ ਹੁਣ ਮੈਂ ਆਖਿਆ ਮੈਂ ਚਾਹ ਬਣਾਵਾਂ, ਅੱਜ ਬੀਬੀ ਹੈ ਨਹੀਂ ਘਰੇ, ਉਹ ਮੱਸਿਆ ਤੇ ਗਈ ਹੋਈ ਹੈ। ਤੇ ਨਾਲ ਮੈਂ ਦਾਲ ਭਿਉਂਦੇ ਧੋਵੀਂ ਮੂੰਗੀ ਮਸਰੀ ਦੀ। ਦਾਲ ਧਰ ਦੂੰ ਮੈਂ ਅੱਜ, ਕਿਉਂਕਿ ਗਿਆ ਬੰਦਾ ਲੇਟ ਹੋ ਜਾਂਦਾ, ਮੱਲੋ ਮੱਲੀ ਟਾਈਮ ਲੱਗ ਜਾਂਦਾ ਜਦੋਂ ਆਪਾਂ ਜਾਂਦੇ ਹਾਂ ਬੱਸਾਂ ਤੇ। ਆਪਦੇ ਸਾਧਨ ਤੇ ਤਾਂ ਬੰਦਾ ਟਾਈਮ ਨਾਲ ਮੁੜ ਆਉਂਦਾ, ਬੱਸ ਤੇ ਨਹੀਂ ਟਾਈਮ ਨਾਲ ਆਇਆ ਜਾਂਦਾ। ਲਓ ਜੀ, ਆਪਾਂ ਇੱਕ ਕੌਲੀ ਦਾਲ ਦੀ ਭਿਉਂ ਦਿਆਂਗੇ। ਦਾਲ ਭਿਉਣ ਨਾਲ ਫਿਰ ਬਾਹਲਾ ਟਾਈਮ ਨਹੀਂ ਲੱਗਦਾ ਰਿੱਝਣ ਨੂੰ, ਛੇਤੀ ਬਣ ਜਾਂਦੀ ਹੈ ਦਾਲ। ਆਪਾਂ ਆਪ ਦਾ ਖਾਣਾ ਬਣਾ ਲੈਣਾ। ਚਾਹ ਪਾਤੀ ਆਪਾਂ, ਸ਼ੱਕਰ ਪਾ ਦਿਆਂਗੇ। ਪਤਾ ਨਹੀਂ ਕਿਹੋ ਜਿਹੇ ਦਿਨ ਨੇ, ਸੋਨੂੰ ਵੀ ਐਂ ਲੱਗਦਾ ਹੋਰ ਹੀ ਦਿਨ ਜੇ ਲੱਗਦੇ, ਰੁੱਖੇ ਜਿਹੇ ਦਿਨ। ਤੇ ਨਾਲ ਨਾ ਤਾਂ ਨੀਂਦ ਆਉਂਦੀ ਹੈ ਤੇ ਨਾ ਹੀ ਪਿਆ ਜਾਂਦਾ ਗਾ। ਹੋਰ ਹੀ ਦਿਨ ਜਿਵੇਂ ਪਏ ਨੇ ਰੁੱਖੇ ਜਿਹੇ। ਖੇਤ ਜੇ ਚਾਲੇ ਦਿਨ ਨੇ, ਜਿਵੇਂ ਕਪਾਹ ਨਰਮੇ ਵਾਲੇ ਦਿਨ ਹੁੰਦੇ, ਉਹ ਦਿਨ ਆਏ ਪਏ ਨੇ ਹੁਣ। ਬਾਹਰ ਖੇਤਾਂ 'ਚ ਹੁਣ ਜੀ ਲੱਗਿਆ ਕਰੂਗਾ, ਘਰੇ ਨਹੀਂ ਜੀ ਲੱਗਿਆ ਕਰਨਾ, ਉਹ ਦਿਨ ਆਏ ਹੋਏ ਨੇ ਹੁਣ। ਲਓ ਜੀ, ਪਾਣੀ ਮੇਰਾ ਗਰਮ ਸੀ, ਹੁਣ ਚਾਹ ਰਿੱਝਣ ਲੱਗ ਗਈ ਆਪਣੀ ਇੱਧਰ।
ਆਪਾਂ ਪਾ ਦਿਆਂਗੇ ਦੁੱਧ। ਦੁੱਧ ਗਾਂ ਦਾ ਇਹ ਨਹੀਂ ਮੈਂ ਪਾਉਂਦੀ, ਮੈਂ ਮੱਝ ਦਾ ਪਾਉਂਗੀ। ਮੋਟੀ ਵਾਲੀ ਚਾਹ ਥੋੜਾ ਜ਼ਿਆਦਾ ਸੇਕ ਲਵਾਉਣਾ ਪੈਂਦਾ ਇਹਨੂੰ। ਆ ਮੈਂ ਸਮਾਇਆ ਨਵਾਂ ਸੂਟ, ਮੇਰਾ ਬਹੁਤ ਫਰਕ ਪੈ ਗਿਆ। ਜਿਹੜੀਆਂ ਭੈਣਾਂ ਮੇਰੀਆਂ ਸ਼ੁਰੂ ਤੋਂ ਵੀਡੀਓ ਦੇਖਦੀਆਂ ਹੋਣਗੀਆਂ ਵੀ ਮੇਰਾ ਕਿੰਨਾ weight ਦਾ ਫਰਕ ਪੈ ਗਿਆ। ਮੇਰੇ ਸਾਢੇ ਤਿਹੱਤਰ ਕਿਲੋ ਵਜਨ ਸੀ, ਹੁਣ ਮੈਨੂੰ ਲੱਗਦਾ ਸੱਠ ਰਹਿ ਗਏ ਹੁਣ ਸ਼ਾਇਦ। ਸੱਠ ਤੋਂ ਅੱਧਾ ਕਿਲੋ ਉੱਪਰ ਸੀ। ਮੈਂ ਪਿਛਲੇ ਆ ਚਾਰ ਪੰਜ ਦਿਨ ਹੋ ਗਏ ਉਦਨੇ ਕਰਵਾ ਕੇ ਆਈ ਤੀ weight। ਇਹ ਮੈਂ weight ਘਟਣ ਦੀ ਕੋਈ ਦਵਾਈ ਨਹੀਂ ਲੈਂਦੀ ਹੈਗੀ, ਇਹ ਐਟੋਮੈਟਿਕ ਹੀ ਜਿਉਂ ਜਿਉਂ ਚਰਬੀ ਘਟਦੀ ਹੈ, ਜਿਉਂ ਜਿਉਂ ਦਵਾਈ ਨਾਲ ਰੋਗ ਘਟਦੇ ਨੇ, ਜਿਉਂ ਜਿਉਂ ਆਪਣਾ weight lose ਹੁੰਦਾ ਗਾ। Weight ਘਟਣ ਵਾਲੀ ਦਵਾਈ ਕੋਈ ਨਹੀਂ ਹੈਗੀ ਇਹਦੇ ਵਿੱਚ। ਇਹ ਸਰੀਰ ਨੂੰ ਕਮਜ਼ੋਰੀ ਪਾਉਂਦੀ ਹੈ ਥੋੜ੍ਹੀ ਜਿਹੀ ਦਵਾਈ, ਤਾਂ ਕਰਕੇ weight lose ਹੁੰਦਾ। ਮੇਰਾ ਬਹੁਤ ਫਰਕ ਪੈ ਗਿਆ। ਇਹ ਮੈਂ ਨਵਾਂ ਸੂਟ ਸਮਾਇਆ, ਹਜੇ ਵੀ ਖੁੱਲ੍ਹਾ ਗਾ ਵੈਸੇ, ਹੁਣ ਠੀਕ ਆ। ਦੂਜੇ ਸੂਟਾਂ ਦਾ ਹੁਣ ਪਤਾ ਨਹੀਂ ਮੈਨੂੰ ਕੀ ਹੱਲ ਕਰਨਾ ਪਊਗਾ, ਸਾਰੇ ਸੂਟ ਖੁੱਲ੍ਹੇ ਹੋ ਗਏ। ਝੱਲੀ ਜਿਹੀ ਲੱਗਦੀ ਹੈ ਜਦੋਂ ਸੂਟ ਪਾ ਲੈਂਦੀ ਹਾਂ, ਝੱਲਿਆਂ ਜਿਹੇ ਵਾਂਗੂ ਲੱਗਦੀ ਹਾਂ। ਹੁਣ ਦੇੜ ਬੁਣਨ ਦੁਬਾਰਾ ਕਰਨੀ ਕਰਨੀ ਪਊ ਸਾਰੇ ਸੂਟਾਂ ਦੀ, ਜਿਹੜੇ ਨਵੇਂ ਨੇ ਚਲੋ ਉਹ ਤਾਂ ਹੁਣ ਆਪਾਂ ਸਮਾਈ ਜਾਂਦੇ ਵਧੀਆ ਠੀਕ ਢੰਗ ਨਾਲ। ਤੇ ਮੈਨੂੰ ਹੋ ਜਾਣਗੇ ਬਾਈ ਤਰੀਕ ਨੂੰ ਚਾਰ ਮਹੀਨੇ ਦਵਾਈ ਖਾਂਦੀ ਨੂੰ। ਰਿਪੋਰਟਾਂ ਮੈਂ ਤਿੰਨ ਮਹੀਨਿਆਂ ਤੋਂ ਕਰਾ ਲਈਆਂ ਸੀ ਤੇ ਬਹੁਤ ਫਰਕ ਆਇਆ ਮੈਨੂੰ ਰਿਪੋਰਟਾਂ 'ਚ। ਆਯੁਰਵੈਦਿਕ ਦਵਾਈ ਖਾਂਦੀ ਹਾਂ ਮੈਂ, ਜੇ ਕਿਸੇ ਭੈਣ ਭਾਈ ਨੇ ਪੁੱਛਣਾ ਹੋਵੇ ਤਾਂ ਖਾ ਸਕਦੇ। ਕੋਈ ਵੀ ਵੱਡੀ ਤੋਂ ਵੱਡੀ ਬਿਮਾਰੀ ਹੋਵੇ ਠੀਕ ਹੁੰਦੀ ਹੈ, ਜੜ੍ਹ ਤੋਂ ਖਤਮ ਹੁੰਦੀ ਹੈ। ਤੇ ਡਾਕਟਰੀ ਇਲਾਜ ਇਹਦਾ ਕੋਈ ਨਹੀਂ ਹੈਗਾ।
ਆਪਰੇਸ਼ਨ ਕਰਕੇ ਬੰਦਾ, ਤੁਹਾਨੂੰ ਪਤਾ ਵੀ ਆਪਰੇਸ਼ਨ ਨਾਲ ਫਿਰ ਅੱਗੇ ਕੀ ਤੱਤ ਨਿਕਲਦੇ ਆ। ਤੇ ਜਮਾਂ ਨਹੀਂ ਗੱਠਾਂ ਗੁੱਠਾਂ ਸੜਦਾ ਕੋਈ ਵੀ ਸਰੀਰ 'ਚ ਹੋਣ। ਸਾਡੇ ਇੱਥੇ ਪਹਿਲਾਂ ਕਿਸੇ ਨੇ ਲੈਤੀ ਸੀ ਦਵਾਈ, ਫਿਰ ਮੈਂ ਲੈਤੀ ਹੈ। ਕਈ ਭੈਣਾਂ ਮੈਨੂੰ ਪੁੱਛ ਰਹੀਆਂ ਸੀ ਵੀ ਕਿਸੇ ਦਾ ਭਲਾ ਹੋ ਜਾਂਦਾ, ਪੁੰਨ ਹੁੰਦਾ, ਵੀ ਦੱਸਣਾ ਚਾਹੀਦਾ। ਮੇਰੇ ਭੈਣੇ ਨਾ ਤਾਂ ਲੀਵਰ 'ਚ ਗੰਢ ਸੀ, ਨਾ ਗੁਰਦਿਆਂ 'ਚ ਗੰਢ ਨੇ, ਨਾ ਗਲ 'ਚ ਗੰਢਾਂ ਸੀ। ਤੇ ਮੈਨੂੰ ਇਹ ਰੋਗ ਤੋਂ ਬਹੁਤ ਰਾਹਤ ਮਿਲੀ ਹੈ। ਜਿਹੜੀਆਂ ਗਲ ਵਾਲੀਆਂ ਗੰਢਾਂ ਨੇ ਉਹ ਮੇਰੀਆਂ ਬਿਲਕੁਲ ਚੱਕੀਆਂ ਗਈਆਂ ਨੇ, ਸਾਫ਼ ਹੋ ਗਈਆਂ ਨੇ। ਲੀਵਰ ਵਾਲੀ ਵੀ ਘਟ ਗਈ, ਸੋਜ ਵੀ ਘਟ ਗਈ। ਤਿੰਨ ਮਹੀਨੇ ਤੋਂ ਚੈੱਕ ਕਰਵਾਉਂਦਾ, ਹੁਣ ਨਬਜ ਦੇਖ ਕੇ ਦੱਸਦਾ ਸਾਰੀ ਬਿਮਾਰੀ। ਟੈਸਟ ਇਸ ਲਈ ਕਰਾਉਂਦਾ ਗਾ ਕਿਉਂਕਿ ਬੰਦਾ ਯਕੀਨ ਨਹੀਂ ਕਰਦਾ ਜਿੰਨਾ ਚਿਰ ਟੈਸਟ ਨਾ ਹੋਏ ਹੋਣ। ਜਦੋਂ ਟੈਸਟ ਹੋ ਜਾਂਦੇ ਬੰਦਾ ਇੱਕ ਯਕੀਨ ਬੱਝ ਜਾਂਦਾ। ਸਾਰੀਆਂ ਰਿਪੋਰਟਾਂ ਬੰਬੇ ਤੋਂ ਕਰਵਾਈਆਂ ਨੇ, ਬਾਕੀ ਹਸਪਤਾਲ 'ਚ ਕਰਵਾਈਆਂ ਨੇ ਮੇਰੀਆਂ ਉਹਨੇ। ਤੇ ਹੁਣ ਤਿੰਨ ਮਹੀਨੇ ਮਗਰੋਂ ਫੇਰ ਕਰਵਾਈਆਂ ਨੇ। ਵੀ ਦੱਸਣਾ ਚਾਹੀਦਾ ਕਿਸੇ ਭੈਣ ਭਾਈ ਦਾ ਭਲਾ ਹੋ ਜਾਏ, ਮੈਨੂੰ ਵੀ ਕਿਸੇ ਨੇ ਦੱਸਿਆ ਤਾਂ ਮੈਂ ਦਵਾਈ ਖਾਣ ਲੱਗੀ ਹਾਂ। ਦੇਖੋ ਤੁਸੀਂ ਪਹਿਲਾਂ ਵੀਡੀਓ 'ਚ ਦੇਖਦੇ ਸੀ ਮੇਰੇ weight ਹੀ ਬਹੁਤ ਜ਼ਿਆਦਾ ਸੀ, ਹੁਣ ਨਾ ਤਾਂ ਮੇਰਾ weight ਘੱਟ ਗਿਆ, ਮੈਨੂੰ ਤਾਂ ਇਹ ਲੱਗਦਾ ਜਮੀ ਮੇਰੇ ਵਿੱਚ ਕੋਈ ਵਜਨ ਨਹੀਂ ਹੈਗਾ, ਹਲਕਾ ਹਲਕਾ ਸਰੀਰ ਲੱਗਦਾ ਗਾ ਬਿਲਕੁਲ। ਤੇ ਜਿਹਨੇ ਵੀ ਭੈਣ ਭਾਈ ਨੇ ਪੁੱਛਣਾ ਹੋਇਆ ਆਪਾਂ ਤੁਹਾਨੂੰ ਡਾਕਟਰ ਦਾ ਐਡਰੈਸ ਦੇ ਦਿਆਂਗੇ ਪੂਰਾ, ਤੁਸੀਂ ਜਾ ਕੇ ਦਵਾਈ ਲੈ ਸਕਦੇ ਹੋ ਉਹਨਾਂ ਤੋਂ। ਨਬਜ ਦੇਖ ਕੇ ਦਵਾਈ ਦਿੰਦੇ ਆ, ਬਾਕੀ ਟੈਸਟ ਉਹ ਜ਼ਰੂਰ ਕਰਵਾਉਂਦੇ ਆ। ਕਹਿੰਦੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਜੇ, ਅਗਲਾ ਕਹਿੰਦਾ ਵੀ ਟੈਸਟ ਨਹੀਂ ਕਰਵਾਏ ਹੋਏ, ਵੀ ਵੈਸੇ ਹੀ ਡਾਕਟਰ ਦੇ ਅਗਲਾ ਗਲ ਆ ਕੇ ਪੈ ਜਾਂਦਾ ਗਾ। ਉਹ ਵੀਰਾ ਕਹਿੰਦਾ ਮੈਂ ਟੈਸਟ ਜ਼ਰੂਰ ਕਰਵਾਉਣਾ ਗਾ। ਸਾਡੇ ਇੱਥੋਂ ਫਾਇਦਾ ਹੋਇਆ ਕਈ ਜਾਣਿਆਂ ਨੂੰ, ਤੇ ਇਸ ਕਰਕੇ ਆਪਾਂ ਵੀ ਦਵਾਈ ਲੈਤੀ ਹੈ। ਮੈਨੂੰ ਦਵਾਈ ਦਾ ਰਿਜ਼ਲਟ ਬਹੁਤ ਵਧੀਆ ਲੱਗਿਆ। ਅੱਜ ਕੱਲ੍ਹ ਬਿਮਾਰੀਆਂ ਹਰੇਕ ਕਿਸੇ ਨੂੰ ਆ, ਕਿਸੇ ਨੂੰ ਥੋੜ੍ਹੀ, ਕਿਸੇ ਨੂੰ ਬਾਹਲੀ। ਜਦੋਂ ਆਪਾਂ ਥੋੜ੍ਹੇ ਰੋਗ ਤੋਂ ਦਵਾਈ ਨਹੀਂ ਲੈਂਦੇ ਫਿਰ ਉਹ ਰੂਪ ਗਲਤ ਧਾਰਨ ਕਰ ਲੈਂਦਾ ਗਾ। ਮੈਨੂੰ ਵੀ ਇਹ ਗੰਢਾਂ ਬਾਰੇ ਕੋਈ ਜਾਣਕਾਰੀ ਨਹੀਂ ਸੀ ਹੈਗੀ, ਮੇਰੇ ਅੰਦਰ ਵੀ ਕੀ ਕੁਛ ਚੱਲ ਰਿਹਾ ਹੈਗਾ ਸਰੀਰ ਦੇ, ਕਿਉਂਕਿ ਆਪਾਂ ਨੂੰ ਕਿਹੜਾ ਕੋਈ ਪਤਾ ਹੁੰਦਾ ਵੀ ਆਪਣੇ ਅੰਦਰ ਕੀ ਬਣੀ ਜਾਂਦਾ, ਐਂਡ 'ਤੇ ਪਤਾ ਲੱਗਦਾ ਬੰਦੇ ਨੂੰ। ਮੇਰਾ ਪਿੱਤੇ ਦਾ ਆਪਰੇਸ਼ਨ ਹੋਇਆ ਸੀ ਉਦੋਂ ਸਾਡੇ ਇੱਥੇ ਬਰਨਾਲੇ, ਜਦੋਂ ਮੈਂ ਦਾਖਲ ਕੀਤੀ ਪਿੱਤੇ ਦਾ ਆਪਰੇਸ਼ਨ ਕਰਵਾਉਣ ਵਾਸਤੇ, ਤਾਂ ਡਾਕਟਰ ਨੇ ਜਦੋਂ ਆਪਰੇਸ਼ਨ ਕਰਨ ਲੱਗੇ ਮੇਰਾ ਆਪਰੇਸ਼ਨ ਵਿਚਾਲੇ ਛੱਡ ਦਿੱਤਾ ਸੀ। ਉਹ ਕਹਿੰਦੇ ਵੀ ਆਪਰੇਸ਼ਨ ਜਦੋਂ ਅਸੀਂ ਪਿੱਤਾ ਖਿੱਚਦੇ ਹਾਂ ਤੇ ਨਾਲ ਵੀ ਇਹ ਗੰਢਾਂ ਆਉਂਦੀਆਂ ਨੇ, ਇਸ ਕਰਕੇ ਫਿਰ ਉਦੋਂ ਉਹਨਾਂ ਨੇ ਮੈਨੂੰ ਲੁਧਿਆਣੇ ਰੈਫਰ ਕਰਤਾ ਸੀ। ਫਿਰ ਮੇਰਾ ਆਪਰੇਸ਼ਨ ਲੁਧਿਆਣੇ ਹੋਇਆ। ਉਹ ਅਸੀਂ ਬਹੁਤ ਡਰ ਗਏ ਸੀ, ਘਬਰਾ ਗਏ ਸੀ। ਡਾਕਟਰ ਕਹਿੰਦੇ ਵੀ ਕੋਈ ਘਬਰਾਉਣ ਵਾਲੀ ਗੱਲ ਨਹੀਂ, ਵੀ ਇੱਥੇ ਸਾਡੇ ਕੋਲ ਇਲਾਜ ਨਹੀਂ ਹੈਗਾ, ਉੱਥੇ ਲੁਧਿਆਣੇ ਸਾਰਾ ਇਲਾਜ ਹੈਗਾ। ਵੀ ਤਾਂ ਕਰਕੇ ਸਾਨੂੰ ਲੁਧਿਆਣੇ ਤੋਰਿਆ। ਇੱਕ ਰਾਤ ਫਿਰ ਸਾਨੂੰ ਉਹਨਾਂ ਨੇ ਆਪਣੇ ਕੋਲ ਰੱਖਿਆ ਤੇ ਦੂਸਰੇ ਦਿਨ ਭੇਜਿਆ ਐਂਬੂਲੈਂਸ ਕਰਾ ਕੇ।
ਤੇ ਮੇਰੇ ਆਪਰੇਸ਼ਨ ਨੂੰ ਹੋ ਗਏ ਜੀ ਚਾਰ ਪੰਜ ਸਾਲ ਹੋ ਗਏ ਘੱਟੋ ਘੱਟ ਆਪਰੇਸ਼ਨ ਹੋਏ ਨੂੰ, ਪਰ ਮੈਨੂੰ ਤਕਲੀਫ ਕੋਈ ਨਹੀਂ ਸੀ। ਪਰ ਮੇਰੇ ਮਨ ਦਾ ਵਹਿਮ ਸੀ ਵੀ ਇਹ ਗੰਢਾਂ 'ਤੇ ਕੁਛ ਹੋਰ ਬਣ ਜਾਂਦਾ, ਇਸ ਕਰਕੇ ਫਿਰ ਮੈਨੂੰ ਕਿਸੇ ਨੇ ਦੱਸ ਪਾਈ ਵੀ ਇਸ ਐਂ ਕਰਕੇ ਉਹ ਵੈਦ ਵੀ ਦਵਾਈ ਦਿੰਦਾ ਗਾ। ਮੈਂ ਆਏ ਸਾਲ ਐਮ I R ਵਗੈਰਾ ਕਰਵਾਉਂਦੀ ਸੀ, ਡਾਕਟਰਾਂ ਦੇ ਵੀ ਚੱਕਰ ਕੱਢਦੀ ਸੀ। ਜਦੋਂ ਮੇਰੇ ਯਾਦ ਆ ਜਾਂਦਾ ਸੀ ਵੀ ਮੇਰੇ ਅੰਦਰ ਆਏ ਆ, ਮੈਨੂੰ ਗੁਰਦਿਆਂ ਦੀਆਂ ਗੰਢਾਂ ਬਾਰੇ ਤਾਂ ਬਾ ਮਗਰੋਂ ਪਤਾ ਲੱਗਿਆ ਮੇਰੇ ਗੁਰਦਿਆਂ 'ਚ ਵੀ ਗੰਢਾਂ ਬਣੀਆਂ ਹੋਈਆਂ ਨੇ। ਗਲ ਆਈ ਗੰਢ ਤਾਂ ਹੁਣ ਜਦੋਂ ਅਸੀਂ ਇਹ ਵੈਦ ਕੋਲ ਗਏ ਸੀ ਉਦੋਂ ਪਤਾ ਲੱਗਿਆ ਅਲਟਰਾਸਾਊਂਡ 'ਚ ਆਈਆਂ ਨੇ। ਗਲ ਬਾਰੇ ਮੈਨੂੰ ਬਿਲਕੁਲ ਪਤਾ ਨਹੀਂ ਸੀ ਹੈਗਾ ਮੇਰੇ ਗਲ 'ਚ ਵੀ ਤਕਲੀਫ, ਕੋਈ ਤਕਲੀਫ ਨਹੀਂ ਸੀ ਹੈਗੀ, ਨਾਲੇ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ ਹੈਗੀ। ਪਤਾ ਨਹੀਂ ਕਿਵੇਂ ਗੰਢਾਂ ਇੰਨੀਆਂ ਬਣ ਜਾਂਦੀਆਂ ਨੇ ਆਪਣੇ ਅੰਦਰ। ਤੇ ਜੇ ਮੈਨੂੰ ਕਈ ਭੈਣਾਂ ਕਿੱਦਣ ਦੀਆਂ ਪੁੱਛ ਰਹੀਆਂ ਨੇ ਵੀ ਤੁਸੀਂ ਦੱਸੋ, ਤੁਹਾਨੂੰ ਵੀ ਕਿਸੇ ਦਾ ਹੋਰ ਭਲਾ ਹੋ ਜਾਊਗਾ। ਕਈ ਭੈਣਾਂ ਦੇ ਕਮੈਂਟ ਆਏ ਸੀ, ਪਰ ਮੈਂ ਦੱਸਦੀ ਐ ਨਹੀਂ ਸੀ ਪਹਿਲਾਂ ਵੀ ਮੈਂ ਆਪ ਪ੍ਰੋਪਰ ਤਰੀਕੇ ਨਾਲ ਦਵਾਈ ਲੈ ਲਾਂ, ਫਿਰ ਮੈਂ ਦੱਸਾਂ, ਕਿਉਂਕਿ ਜਦੋਂ ਆਪਾਂ ਦੱਸਦੇ ਹਾਂ ਗੱਲ ਆਪਦੀ ਨਾ ਪੂਰੀ ਹੋਵੇ, ਆਪਾਂ ਦੂਜਿਆਂ ਨੂੰ ਦੱਸਣ ਬਹਿ ਜਾਂਦੇ, ਓਨਾ ਚਿਰ ਦੱਸਣ ਦਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਅੱਜ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਮੈਨੂੰ ਟੈਸਟ ਕਰਾਏ ਨੂੰ ਵੀ ਹੋ ਗਏ ਦਸ ਬਾਰਾਂ ਦਿਨ ਤੋਂ ਉੱਪਰ ਹੋ ਗਏ, ਬਾਈ ਤਰੀਕ ਨੂੰ ਟੈਸਟ ਕਰਾਇਆ ਤੇ ਮੇਰੇ ਕੋਲ ਟਾਈਮ ਨਹੀਂ ਲੱਗਿਆ। ਅੱਜ ਮੈਂ ਆਖਿਆ ਨਾ ਮੈਂ ਚਾਹ ਬਣਾਉਣੀ ਆ, ਨਾ ਹੀ ਤੁਹਾਡੇ ਨਾਲ ਗੱਲਾਂ ਕਰਦੀ ਹਾਂ। ਤੇ ਜੇ ਵੀ ਕਿਸੇ ਨੂੰ ਪ੍ਰੋਬਲਮ ਹੋਵੇ, ਕੋਈ ਵੀ ਵੱਡੀ ਤੋਂ ਵੱਡੀ ਬਿਮਾਰੀ ਹੋਵੇ, ਕੁਛ ਵੀ ਹੋਵੇ, ਜਿਹਨੂੰ ਆਪਾਂ ਨਾਂ ਨਹੀਂ ਲੈਂਦੇ ਉਹ ਬਿਮਾਰੀ ਹੋਵੇ, ਉਹਦਾ ਵੀ ਉਹ ਇਲਾਜ ਕਰਦੇ। ਆਪਾਂ ਤੁਹਾਨੂੰ ਨੰਬਰ ਦੇ ਦਿਆਂਗੇ ਡਾਕਟਰ ਦਾ, ਤੁਸੀਂ ਜਾ ਕੇ ਦਵਾਈ ਲੈ ਸਕਦੇ। ਤੇ ਪਹਿਲਾਂ ਇੱਥੋਂ ਸਾਡੇ ਕਿਸੇ ਨੇ ਖਾਧੀ ਸੀ ਦਵਾਈ, ਤਾਂ ਕਰਕੇ ਫਿਰ ਮੈਂ ਲੈ ਕੇ ਆਈ ਹਾਂ ਦਵਾਈ। ਆਪਾਂ ਨੂੰ ਇੱਕ ਯਕੀਨ ਬੱਝ ਜਾਂਦਾ ਜਦੋਂ ਕੋਈ ਭੈਣ ਭਾਈ ਦਵਾਈ ਲੈ ਕੇ ਆਉਂਦਾ ਗਾ, ਆਪਣੇ ਮਨ ਨੂੰ ਉਹ ਹੋ ਜਾਂਦਾ। ਹੁਣ ਮੈਨੂੰ ਸਰੀਰ ਨੂੰ ਬਹੁਤ ਤਕਲੀਫ ਰਹਿੰਦੀ ਸੀ, ਮੈਂ ਪੈ ਵੀ ਨਹੀਂ ਸੀ ਸਕਦੀ ਹੈਗੀ ਸਿੱਧੀ, ਤੇ ਰਾਤ ਨੂੰ ਵੀ ਐਂ ਹੋ ਜਾਂਦਾ ਵੀ ਹੁਣ ਰਾਤ ਵੀ ਬਹਿ ਕੇ ਰਾਤ ਕੱਟਣ ਵਾਲਾ ਕੰਮ ਹੋ ਜਾਂਦਾ ਸੀ। ਤੇ ਉਸ ਦਿਨ ਦਾ ਨਾ ਮੇਰਾ ਬਲੱਡ ਵਧਿਆ ਤੇ ਨਾ ਮੈਨੂੰ ਕੋਈ ਹੋਰ ਪ੍ਰੋਬਲਮ ਆਈ ਹੈ, ਮੈਂ ਬਹੁਤ ਵਧੀਆ ਸੈੱਟ ਆ। ਪਰ ਥੋੜ੍ਹਾ ਜਿਹਾ ਦਵਾਈ ਵੀ ਕੋਸਟਲੀ ਆ ਤੇ ਮਹਿੰਗੀ ਵੀ ਹੈ ਦਵਾਈ। ਬਸ ਵੀ ਪਰਹੇਜ਼ ਦੱਸਿਆ ਇੱਕ ਤਾਂ ਉਹਨਾਂ ਨੇ, ਕੰਮ ਬਿਲਕੁਲ ਛਡਾਇਆ ਮੇਰਾ। ਬਾਕੀ ਹੋਰ ਕੋਈ ਭਾਰਾ ਕੰਮ ਤਾਂ ਬਿਲਕੁਲ ਹੀ ਨਹੀਂ ਕਰਨਾ ਹੈਗਾ, ਜਿਵੇਂ ਆ ਚਾਹ ਪਾਣੀ ਵਗੈਰਾ ਇੰਨਾ ਕੁ ਤਾਂ ਮੈਂ ਕਰ ਲੈਂਦੀ ਹਾਂ, ਹੋਰ ਕੋਈ ਕੰਮ ਨਹੀਂ ਕਰਨਾ। ਡਾਕਟਰ ਨੇ ਮੈਨੂੰ ਇੱਕ ਹੀ ਗੱਲ ਕਹਿ ਦਿੱਤੀ ਸੀ ਵੀ ਇੱਕ ਪਾਸੇ ਪਾਸੇ ਵੀ ਦੇਖ ਲਓ ਤੁਸੀਂ ਕਿਹੜਾ ਰਾਹ ਚੁਣਨਾ, ਤੁਹਾਨੂੰ ਆਪ ਹੀ ਪਤਾ ਵੀ ਕਿਹੜਾ ਰਾਹ ਚੁਣਿਆ ਜਾਂਦਾ। ਤੇ ਮੈਂ ਤਾਂ ਡਾਕਟਰ ਦਾ ਬਹੁਤ ਧੰਨਵਾਦ ਕਰਦੀ ਹਾਂ। ਮੈਂ ਤਾਂ ਕਹਿੰਦੀ ਹਾਂ ਉਹਨੂੰ ਵੱਡੀ ਸਾਰੀ ਰੱਬ ਉਮਰ ਕਰੇ, ਜਿਹੜਾ ਇਹ ਜੇ ਗੰਢਾਂ ਵਗੈਰਾ ਬਿਮਾਰੀਆਂ ਦੇ ਇਲਾਜ ਕਰਦਾ, ਦੂਸਰੇ ਰੋਗਾਂ ਦੇ ਇਲਾਜ ਕਰਦਾ, ਬਹੁਤ ਹੀ ਵਧੀਆ ਡਾਕਟਰ ਹੈ।
ਤੇ ਭੈਣਾਂ ਪੁੱਛਦੀਆਂ ਤੇ ਆਪਾਂ ਤਾਂ ਕਰਕੇ ਵੀਡੀਓ ਸ਼ੇਅਰ ਕੀਤੀ ਹੈ ਤੁਹਾਡੇ ਨਾਲ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ ਤੇ ਵਧੀਆ ਵਧੀਆ ਕਮੈਂਟ ਕਰਨੇ। ਜਿਹਨੇ ਵੀ ਭੈਣ ਭਾਈ ਨੇ ਐਡਰੈਸ ਲੈਣਾ ਹੋਇਆ, ਆਪਾਂ ਐਡਰੈਸ ਦੇ ਦਿਆਂਗੇ, ਤੁਸੀਂ ਜਾ ਕੇ ਦਵਾਈ ਲੈ ਆਇਓ ਉਹਨਾਂ ਤੋਂ। ਤੁਹਾਨੂੰ ਆਪੇ ਚੌਥੇ ਦਿਨ ਦਵਾਈ ਦੱਸ ਦਿੰਦੀ ਹੈ ਵੀ ਕੀ ਆ ਦਵਾਈ 'ਚ ਰਾਜ। ਚੌਥੇ ਦਿਨ ਤੁਹਾਨੂੰ ਦਵਾਈ ਦੱਸ ਦਿੰਦੀ ਹੈ। ਹਰੇਕ ਤਰ੍ਹਾਂ ਦੀ ਦਵਾਈ ਦਿੰਦਾ, ਕੋਈ ਇੱਕ ਰੋਗ ਦੀ ਦਵਾਈ ਨਹੀਂ ਦਿੰਦਾ ਹੈਗਾ। ਤੁਸੀਂ ਜ਼ਰੂਰ ਇੱਕ ਵਾਰ ਜੇ ਕਿਸੇ ਨੂੰ ਦੁੱਖ ਤਕਲੀਫ ਆ, ਉਹ ਜਾ ਕੇ ਦੇਖਿਓ। ਬਗੈਰ ਦੁੱਖ ਤੱਕ ਤਾਂ ਕੋਈ ਜਾਂਦਾ ਨਹੀਂ ਹੈਗਾ। ਜਦੋਂ ਆਪਾਂ ਨੂੰ ਕੋਈ ਦੁੱਖ ਹੁੰਦਾ, ਫੇਰ ਹੀ ਬੰਦਾ ਭੱਜਦਾ ਹੈਗਾ। ਤੇ ਮੈਨੂੰ ਵੀ ਮਨ 'ਚ ਵਹਿਮ ਸੀ ਵੀ ਗੰਢਾਂ ਤੋਂ ਕੋਈ ਕੁਛ ਹੋਰ ਨਾ ਬਣ ਜੇ, ਵੀ ਬੱਚੇ ਵੀ ਛੋਟੇ ਨੇ, ਵੀ ਜਨਾਨੀ ਨਾਲ ਹੀ ਘਰ ਆ। ਚਾਹੇ ਮੈਂ ਮੰਜੇ ਤੇ ਬੈਠੀ ਹਾਂ, ਫੇਰ ਵੀ ਸਾਰਾ ਘਰ ਦਾ ਕੰਮ ਮੇਰੇ ਨਾਲ ਚੱਲਦਾ ਹੈਗਾ, ਕਿਉਂਕਿ ਗੁਰਬਤ ਆ ਘਰ 'ਚ, ਸਾਰੇ ਪਰਿਵਾਰ ਦੀ ਰਾਏ ਸਲਾਹ ਨਾਲ ਹੀ ਗੱਡੀ ਚੱਲਦੀ ਹੈ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਤੇ ਇਸ ਕਰਕੇ ਮੈਂ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ। ਤੇ ਚਲੋ ਜੀ, ਧੰਨਵਾਦ ਜੀ। ਵੀਡੀਓ ਨੂੰ ਬੰਦ ਕਰਦੇ ਹਾਂ ਆਪਾਂ। Thank you.